ਲਓ ਵੀ ਮਿੱਤਰੋ, ਆਪਾਂ ਹੁਣ ਗਣਤੰਤਰਤਾ ਦਿਵਸ ਤੋਂ ਬਾਅਦ ਆਪਾਂ ਆ ਗਏ ਆ ਟਰੈਕਟਰ ਮਾਰਚ ਦਾਣਾ ਮੰਡੀ ਦੇ ਵਿੱਚ, ਜਿੱਥੇ ਹੋ ਰਿਹਾ। ਤੇ ਆਪਾਂ ਹੁਣ ਦਿਖਾਉਂਦੇ ਤੁਹਾਨੂੰ ਇਹ ਟਰੈਕਟਰ ਮਾਰਚ, ਜਿੱਥੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਟਰੈਕਟਰ ਇਕੱਠੇ ਕਰਕੇ ਕਿਸਾਨ ਲੈ ਕੇ ਆਏ ਆ, ਆਪਣਾ ਰੋਸ ਮਾਰਚ ਕੱਢ ਰਹੇ ਆ। ਦੇਖਿਓ, ਇਹ ਹਰ ਵਾਰ 26 ਜਨਵਰੀ ਨੂੰ ਪੂਰੇ ਪੰਜਾਬ 'ਚ ਹੈ ਟਰੈਕਟਰ ਮਾਰਚ। ਦੇਖਿਓ, ਕਾਫੀ ਸਾਰੀਆਂ ਲੰਮੀਆਂ ਕਤਾਰਾਂ ਲੈ ਕੇ ਇਹਨਾਂ ਨੇ ਪੂਰੇ ਬਾਘਾ ਪੁਰਾਣਾ ਵਿੱਚ ਘੁੰਮਣਾ, ਇਦਾਂ ਟਰੈਕਟਰ ਮਾਰਚ ਕਰਨਾ। ਤੇ ਸਾਡੇ ਜਿਹੜੇ ਪੱਤਰਕਾਰ ਭਰਾ ਵੀ ਆ, ਆ ਦੇਖੋ, ਇਹਨਾਂ ਨੇ ਦੋਨੇ ਖਬਰਾਂ ਕਵਰ ਕੀਤੀਆਂ, ਪੂਰੇ ਲੱਗੇ ਪਏ ਆਪਣੇ। ਇਹਨਾਂ ਨੂੰ ਵੀ ਸਲੂਟ ਆ ਸਾਰਿਆਂ ਨੂੰ। ਲੈ ਦੇਖੋ, ਜਾ ਰਹੇ ਟਰੈਕਟਰ ਕੋ ਉਧਰਲੇ ਪਾਸੇ ਦੇਖੋ, ਉਹ ਐਂਡ ਤੇ ਪਹੁੰਚਣ ਵਾਲੇ ਆ ਤੇ ਇੱਧਰ ਵੇਖੋ ਲੰਮੀ ਕਤਾਰ ਹੈ ਬਹੁਤ ਜ਼ਿਆਦਾ, ਹੈ ਤਾਂ ਰੋਡ ਦੇ ਉੱਪਰ ਵੀ ਹੈ। ਤੇ ਮੈਂ ਤੁਹਾਨੂੰ ਸਿਰਫ ਦਾਣਾ ਮੰਡੀ ਦੇ ਵਿੱਚ ਹੀ ਦਿਖਾ ਰਿਹਾ। ਉਹ ਪਿੱਛੋਂ ਤੱਕਰ ਦੇਖੋ ਕਿੰਨੀ ਲੰਮੀ ਲਾਈਨ ਜਾ ਰਹੀ ਹੈ। ਇਸ ਤੋਂ ਬਾਅਦ ਆਪਾਂ ਕਰਾਂਗੇ ਇਹਨਾਂ ਦੀ ਬਾਈਟ ਵੀ ਬਾਈ। ਤੇ ਆਹ ਦੇਖੋ, ਧਿਆਨ ਨਾਲ ਦੇਖੀ ਚਲੋ, ਬਹੁਤ ਸਾਰਾ ਮਤਲਬ ਸਾਰੇ ਜਥੇਬੰਦੀਆਂ ਸੀਗੀਆਂ ਜਿਹੜੀਆਂ ਰੋਸ ਮਾਰਚ ਵਿੱਚ ਸ਼ਾਮਲ ਹੋਈਆਂ ਸੀਗੀਆਂ। ਦੇਖਿਓ, ਹਜੇ ਤਾਂ ਰੋਡ ਦੇ ਉੱਪਰ ਵੀ ਬਹੁਤ ਸਾਰੇ ਆ। ਆ ਦੇਖੋ, ਪੂਰੀ ਦੀ ਪੂਰੀ ਇਹ ਦਾਣਾ ਮੰਡੀ ਦੀ ਵੀਡੀਓ ਆ। ਉਹ ਦੇਖਿਓ, ਜਗਤਾਰ ਸਰਾਂ ਵੀ ਪੂਰੀ ਨਿਭਾਉਂਦਾ ਆਪਦੀ ਡਿਊਟੀ। ਲਓ ਵੀ, ਉਹ ਦੇਖਿਓ, ਦੇਖਿਆ ਇੱਕ ਸਾਰ ਕਿੰਨੀ ਲੰਬੀ ਦੂਰੀ ਤੇ ਹੈ ਟਰੈਕਟਰ ਮਾਰਚ ਰੋਸ। ਮਤਲਬ ਸ਼ਾਂਤਮਈ ਹੈ, ਹੁੱਲੜਬਾਜੀ ਕੋਈ ਨਹੀਂ ਹੈਗੀ ਇਹਨਾਂ ਦੇ ਵਿੱਚ। ਆਹ ਦੇਖੋ, ਆਪਾਂ ਹੁਣ ਇੱਥੇ ਤੁਹਾਨੂੰ ਜਥੇਬੰਦੀ ਦੇ ਆਗੂਆਂ ਨਾਲ ਵੀ ਬਾਈਟ ਕਰਾਂਗੇ ਤੇ ਤੁਹਾਨੂੰ ਦਿਖਾਉਂਦੇ ਆ ਸਾਡੇ ਰਾਜੇਆਣੇ ਤੋਂ ਜਸਮੇਲ ਸਿੰਘ ਗੋਰਾ ਜੀ, ਤੇ ਇਹਨਾਂ ਨਾਲ ਤੁਹਾਡੀ ਕਰਾਉਂਦੇ ਹਾਂ ਗੱਲਬਾਤ।
ਬਹੁਤ ਬਹੁਤ ਧੰਨਵਾਦ ਜੋ ਤੁਸੀਂ ਹਰ ਟਾਈਮ ਸਾਡੀ ਜਿਹੜੀ ਕਵਰਿੰਗ ਕਰਦੇ ਆ, ਲੋਕਾਂ ਤੱਕ ਗੱਲ ਪਹੁੰਚਾਉਂਦੇ, ਸਰਕਾਰ ਤੱਕ ਗੱਲ ਪਹੁੰਚਾਉਂਦੇ। ਅੱਜ ਦਾ ਜਿਹੜਾ ਟਰੈਕਟਰ ਮਾਰਚ ਆ, ਇਹ ਟਰੈਕਟਰ ਪਰੇਡ ਆ, ਕਿਉਂਕਿ ਸੰਯੁਕਤ ਮੋਰਚੇ ਵੱਲੋਂ ਆ, ਇਹ ਸੰਯੁਕਤ ਮੋਰਚੇ ਸੱਦੇ ਤਹਿਤ ਹੈ। ਜਦੋਂ ਗਣਤੰਤਰ ਦਿਵਸ ਆਉਂਦਾ, 26 ਜਨਵਰੀ ਆਉਂਦੀ ਹੈ, ਜਦੋਂ ਤੋਂ ਕਿਸਾਨ ਅੰਦੋਲਨ ਚੱਲਦਾ, ਉਦੋਂ ਤੋਂ ਲੈ ਕੇ ਜਿਹੜੀ ਇਹ ਟਰੈਕਟਰ ਪਰੇਡ ਕੀਤੀ ਜਾਂਦੀ ਆ, ਕਿਉਂਕਿ ਸਰਕਾਰ ਨੂੰ ਚਾਹੇ ਆਪਾਂ ਕਾਲੇ ਕਾਨੂੰਨ ਰੱਦ ਕਰਵਾ ਲਿਆਏ ਆ, ਪਰੰਤੂ ਫਿਰ ਵੀ ਜਿਹੜੇ ਇਹ ਇਹਨਾਂ ਨੇ ਖੇਤੀ ਨੀਤੀ ਖਰੜਾ ਜਿਹੜਾ ਮੰਡੀਕਰਨ ਦਾ ਲਿਆ ਕੇ ਪੰਜਾਬ ਸਰਕਾਰ ਨੂੰ ਸੌਂਪਿਆ ਕਿ ਵੀ ਜਿਹੜਾ ਇਹ ਤੁਸੀਂ ਲਾਗੂ ਕਰੋ। ਭਾਵੇਂ ਪੰਜਾਬ ਸਰਕਾਰ ਨੇ ਇਹ ਜਿਹੜਾ ਖੇਤੀ ਨੀਤੀ ਆ ਖਰੜਾ ਜਿਹੜਾ ਰੱਦ ਕਰਤਾ, ਪਰੰਤੂ ਉਹ ਜਿਹੜਾ ਸੂਬਾ ਸਰਕਾਰਾਂ ਤੇ ਹੋਰ ਸਟੇਟਾਂ 'ਚ ਤੇ ਇੱਥੇ ਪੰਜਾਬ 'ਚ ਵੀ ਜਿਹੜਾ ਪੂਰਾ ਜਿਹੜਾ ਉਹ ਕੇਂਦਰ ਸਰਕਾਰ ਜ਼ੋਰ ਲਾ ਰਹੀ ਆ ਕਿ ਇਹਨਾਂ ਨੂੰ ਲਾਗੂ ਕਰੋ।
ਪਰ ਅਸੀਂ ਜਿਹੜਾ ਇਹਦਾ ਸਰਕਾਰ ਨੂੰ ਦੱਸਣਾ ਚਾਹੁੰਦੇ ਹਾਂ ਵੀ ਇਹ ਜਿਹੜਾ ਖੇਤੀ ਨੀਤੀ ਜਿਹੜਾ ਤੁਸੀਂ ਨਵੇਂ ਰੂਪ 'ਚ ਲੈ ਕੇ ਆਂਦਾ, ਇਹਨੂੰ ਰੱਦ, ਮੁੱਢ ਤੋਂ ਲੈ ਕੇ ਰੱਦ ਕੀਤਾ ਜਾਵੇ। ਐਮਐਸਪੀ ਤਹਿਤ ਇੱਕ ਦੂਜੀ ਮੰਗ ਆ ਜਿਹੜੀ ਵੀ ਉਹ ਜਿਹੜੀ ਉਸ ਦੇ ਤਹਿਤ ਖਰੀਦ ਹੋਵੇ। ਤੀਜੀ ਮੰਗ ਆ ਜਿਹੜੇ ਲਖੀਮਪੁਰ ਖੀਰੀ ਦੇ ਵਿੱਚ ਕਿਸਾਨਾਂ ਦੇ ਉੱਪਰ ਜਿਹੜਾ ਅਤਿਆਚਾਰ ਹੋਇਆ ਸੀ, ਪਰਚੇ ਹੋਏ ਆ, ਕਿਸਾਨ ਆਗੂਆਂ ਦੇ ਪਰਚੇ ਆ, ਉਹਦੇ ਸਬੰਧ ਦੇ ਵਿੱਚ ਇਹ ਮੰਗ ਰੱਖੀ ਗਈ ਆ। ਕਿਸਾਨ ਕਰਜ਼ਾ ਮਾਫੀ ਤੇ ਮੰਗ ਰੱਖੀ ਗਈ ਆ। ਹੋਰ ਜਿਹੜੀਆਂ ਕਿਸਾਨੀ ਮੰਗਾਂ ਨੂੰ ਲੈ ਕੇ ਜਿਹੜਾ ਅੱਜ ਦਾ ਟਰੈਕਟਰ ਪਰੇਡ ਆ, ਇਹ ਜਿਹੜੀ ਕੀਤੀ ਜਾ ਰਹੀ ਹੈ ਸੰਯੁਕਤ ਮੋਰਚੇ ਵੱਲੋਂ ਸਾਂਝੇ ਤੌਰ ਤੇ।
ਕਿੱਥੋਂ ਸ਼ੁਰੂ ਹੋ ਕੇ ਕਿੱਥੇ ਖਤਮ ਹੋ ਜੂਗੀ?
ਇਹ ਅੱਜ ਇੱਥੋਂ ਜਿੱਥੇ ਆਪਾਂ ਖੜੇ ਆ, ਰਾਜਿਆਣਾ ਸੂਆ ਦੇ ਬਾਘੇ ਪੁਰਾਣੇ ਦੇ ਵਿਚਕਾਰ ਆ, ਆਲਮ ਵਾਲਾ ਪਿੰਡ ਦੇ ਬਾਹਰ-ਬਾਹਰ ਦੀ ਹੁੰਦੇ ਹੋਏ, ਮੁੱਦਕੀ ਰੋਡ ਤੋਂ ਹੁੰਦੇ ਹੋਏ ਨਿਹਾਲ ਸਿੰਘ ਵਾਲਾ ਰੋਡ ਤੇ ਜਿਹੜੀ ਇਹਦੀ ਸਮਾਪਤੀ ਕੀਤੀ ਜਾਊਗੀ।
ਜੀ।
ਹਾਂਜੀ।
ਬਹੁਤ ਗੱਲਬਾਤ ਕਰਦੇ ਹਾਂ। ਕੀ ਕਹਿਣਾ ਚਾਹੁੰਦੇ ਹੋ, ਟਰੈਕਟਰ ਪਰੇਡ ਕਰਨ ਲੱਗਿਆ ਜੀ ਅੱਜ, ਕਿਉਂਕਿ ਹਰੇਕ ਸਾਲ ਟਰੈਕਟਰ ਪਰੇਡ ਜਿਹੜੀ ਕੀਤੀ ਜਾਂਦੀ ਹੈ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਇਹੀ ਕਹਿਣਾ ਚਾਹੁੰਦੇ ਕਿ ਜਿਹੜੀ ਸਰਕਾਰ ਆ, ਪਹਿਲਾਂ ਤਿੰਨ ਕਾਨੂੰਨ ਰੱਦ ਕਰਵਾਏ ਆ, ਘੁਮਾ ਫਿਰਾ ਕੇ ਦੁਬਾਰਾ ਫੇਰ ਉਹ ਜਿਹੜੇ ਖੇਤੀ ਨੀਤੀ ਖਰੜਾ ਉਹਨਾਂ ਨੇ ਪੇਸ਼ ਕੀਤਾ ਸੀ, ਉਸ ਨੂੰ ਰੱਦ ਕੀਤਾ ਜਾਵੇ ਔਰ ਜਿਹੜੀਆਂ ਸਾਡੀਆਂ ਰਹਿੰਦੀਆਂ ਮੰਗਾਂ, ਐਮਐਸਪੀ, ਕਾਨੂੰਨੀ ਗਰੰਟੀ ਜਾਂ ਫਸਲਾਂ ਦਾ ਬੀਮਾ ਵਾ ਔਰ ਲਖੀਮਪੁਰ ਖੀਰੀ ਵਾਲੇ ਪਰਚੇ ਜਿਹੜੇ ਸੀ, ਉਹ ਰੱਦ ਕਰਨ ਵਾਸਤੇ ਜਿਹੜੇ ਸਾਡੀਆਂ ਪਹਿਲੀਆਂ ਮੰਗਾਂ ਵਾ ਔਰ ਜਿਹੜੀਆਂ ਨਵੀਆਂ ਮੰਗਾਂ ਵਾ ਐਡ ਕਰਕੇ ਇਹ ਸਾਰੀਆਂ ਤੁਰ ਤੋਂ ਰੱਦ ਕੀਤੀਆਂ ਜਾਣ, ਕਿਉਂਕਿ ਜਿਹੜੀ ਪੰਜਾਬ ਦੀ ਕਿਸਾਨੀ ਹੈ, ਇਹਦੇ ਸਿਰ ਕਰਜ਼ਾ ਵੀ ਜਿਹੜਾ ਬਹੁਤ ਜ਼ਿਆਦਾ ਔਰ ਸਮੁੱਚੇ ਕਿਸਾਨੀ ਦੇ ਕਰਜ਼ੇ ਤੇ ਵੀ ਜਿਹੜੀ ਉਹ ਲੀਕ ਮਾਰੀ ਜਾਣੀ ਚਾਹੀਦੀ ਹੈ।
ਲਓ ਵੀ ਮਿੱਤਰੋ, ਆਪਾਂ ਖਬਰ ਇਦਾਂ ਹੀ ਤੁਹਾਡੇ ਸਾਹਮਣੇ ਨਸ਼ਰ ਕਰਦੇ ਰਵਾਂਗੇ ਤੇ ਤੁਸੀਂ ਹੁਣ ਦੱਬ ਕੇ ਕਰ ਦਿਓ ਸ਼ੇਅਰ ਤੇ ਨਾਲ ਨਾਲ ਜਿਹਨੇ ਕੀਤਾ ਨਹੀਂ ਫੋਲੋ ਤੇ ਉਹ ਵੀ ਫੋਲੋ ਕਰ ਲਿਓ। Okay, bye.